ਵੀਰਵਾਰ ਸ਼ਾਮ ਨੂੰ ਵੀਹ ਪੱਚੀ ਸਕੂਲੀ ਵਿਦਿਆਰਥੀਆਂ ਨੇ ਆਪਣੇ ਹੀ ਸਕੂਲ ਦੇ ਇੱਕ ਸਾਥੀ ਵਿਦਿਆਰਥੀ ਨਾਲ ਬੁਰੀ ਤਰ੍ਹਾਂ ਕੁੱਟਮਾਰ ਕਰ ਦਿੱਤੀ। ਪੀੜਤ ਵਿਦਿਆਰਥੀ ਹਰਸ਼ ਕੁਮਾਰ ਪੁੱਤਰ ਸੰਦੀਪ ਕੁਮਾਰ ਵਾਸੀ ਗੋਪਾਲ ਇਨਕਲੇਵ ਨੇੜੇ ਪੈਪਸੀ ਫਿਲੌਰ ਨੂੰ ਇਲਾਜ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਦਾਖਲ ਕਰਵਾਇਆ ਗਿਆ ਹੈ। ਹਸਪਤਾਲ ਵਿਖੇ ਜੇਰੇ ਇਲਾਜ ਹਰਸ਼ ਨੇ ਦੱਸਿਆ ਕਿ ਉਹ ਡੀਏਵੀ ਸਕੂਲ ਫਿਲੌਰ ਵਿਖੇ ਨੌਵੀਂ ਕਲਾਸ ਦਾ ਵਿਦਿਆਰਥੀ ਹੈ ਤੇ ਉਸ ਦੇ ਸਕੂਲ ਦੇ ਹੀ ਪੜ੍ਹਦੇ ਕੁਝ ਵਿਦਿਆਰਥੀ ਪਿਛਲੇ ਕੁਝ ਦਿਨਾਂ ਤੋਂ ਉਸ ਨਾਲ ਬਹਿਸਬਾਜ਼ੀ ਕਰ ਰਹੇ ਸਨ ਅਤੇ ਸੋਸ਼ਲ ਮੀਡੀਆ ਰਾਹੀਂ ਗਾਲੀ ਗਲੋਚ ਕਰ ਰਹੇ ਸਨ। ਵੀਰਵਾਰ ਨੂੰ ਉਹਨਾਂ ਉਸ ਨੂੰ ਫੋਨ ਕਰਕੇ ਦਾਣਾ ਮੰਡੀ ਵਿੱਚ ਬੁਲਾਇਆ ਸੀ, ਪਰ ਉਹ ਨਹੀਂ ਗਿਆ ਤਾਂ ਸ਼ਾਮ ਨੂੰ ਜਦੋਂ ਉਹ ਟਿਊਸ਼ਨ ਪੜ੍ਹ ਕੇ ਘਰ ਆ ਰਿਹਾ ਸੀ ਤਾਂ ਰਸਤੇ ਵਿੱਚ ਉਸ ਨੂੰ ਘੇਰ ਕੇ ਡੰਡਿਆਂ ਲਾਠੀਆਂ ਨਾਲ ਬੁਰੀ ਤਰ੍ਹਾਂ ਕੁੱਟਣਾ ਮਾਰਨਾ ਸ਼ੁਰੂ ਕਰ ਦਿੱਤਾ। ਹਰਸ਼ ਨੇ ਪੁਲਿਸ ਨੂੰ ਇਸ ਦੀ ਸ਼ਿਕਾਇਤ ਦੇ ਕੇ ਇਨਸਾਫ ਦੀ ਮੰਗ ਕੀਤੀ ਹੈ। ਇਸ ਸੰਬੰਧੀ ਥਾਣਾ ਫਿਲੌਰ ਦੇ ਏਐਸਆਈ ਸੁਭਾਸ਼ ਚੰਦਰ ਨੇ ਦੱਸਿਆ ਕਿ ਹਰਸ਼ ਦੇ ਬਿਆਨਾਂ ਦੇ ਆਧਾਰ ਤੇ ਬਣਦੀ ਯੋਗ ਕਾਨੂੰਨੀ ਕਾਰਵਾਈ ਕਰ ਦਿੱਤੀ ਜਾਵੇਗੀ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਉਹ ਭਾਈ ਮੇਰਾ ਨਾਂ ਹਰਸ਼ ਆ ਤੇ ਮੈਂ ਡੀਏਵੀ ਸਕੂਲ ਪੜ੍ਹਦਾ ਆ।
ਹਾਂਜੀ।
ਤੇ ਤਿੰਨ ਚਾਰ ਦਿਨਾਂ ਤੋਂ ਨਾ ਮੁੰਡੇ ਉਹਦੇ ਧੱਕੇ ਧੁੱਕੇ ਮਾਰਦੇ ਸੀ ਵਿੱਚ, ਤੇ ਉਹਦਾ ਉਹਦੇ ਆਈਡੀ ਜਿਹਦੇ ਉਹਦੇ ਮੈਸੇਜ ਮੂਸੇਜ ਜਾਣ ਲੱਗੇ, ਲੜਾਈ ਲੜੂਈ ਦੇ ਵਿੱਚ ਤੇ ਫਲਾਣਾ, ਕੋਈ ਗੱਲ ਨਹੀਂ ਉਹ ਏਦਾਂ।
ਠੀਕ ਹੈ। ਹੂੰ ਹੂੰ ਹਾਂ। ਹਾਂ।
ਤੇ ਉਹਨਾਂ ਨੇ ਮੈਨੂੰ ਅੱਜ ਦੁਪਹਿਰੇ ਵੀ ਬੁਲਾਇਆ ਸਕੂਲ ਦੇ ਬਾਹਰ, ਕਹਿੰਦੇ ਦਾਣਾ ਮੰਡੀ ਆ ਜੀ।
ਹਾਂ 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 ਹਾਂ
ਉਦੋਂ ਮੈਂ ਦਾਣਾ ਮੰਡੀ ਨਹੀਂ ਗਿਆ ਤੇ ਘੰਟੇ ਕੁ ਬਾਅਦ ਉਹਨਾਂ ਦਾ ਫੋਨ ਆਇਆ ਬਈ ਤੂੰ ਦਾਣਾ ਮੰਡੀ ਕਿਉਂ ਨਹੀਂ ਆਇਆ?
ਹਾਂ।
ਮੈਂ ਉਹਨੂੰ ਉੱਦਾਂ ਹੀ ਕਹਿ ਮੈਂ ਕਿਹਾ ਮੈਂ ਆਇਆ ਸੀਗਾ ਪਰ ਤੁਸੀਂ ਨਹੀਂ ਆਏ ਸੀਗੇ ਉੱਥੇ।
ਹਾਂ ਹਾਂ ਹੂੰ
ਫਿਰ ਉੱਧਰ ਚੱਲ ਗਏ। ਫਿਰ ਮੈਂ ਟਿਊਸ਼ਨ ਚੱਲ ਗਿਆ ਸੀਗਾ। ਫਿਰ ਟਿਊਸ਼ਨ ਤੋਂ ਜਦੋਂ ਜਾਣ ਲੱਗਾ, ਮੈਂ ਘਰੇ ਜਾਣ ਲੱਗਾ, ਉਦੋਂ ਉਹਨਾਂ ਨੇ ਕੀ ਕੀਤਾ, ਉਹ ਰਾਹ 'ਚ ਮਗਰ ਲੱਗ ਗਿਆ ਮੇਰੇ।
ਹੂੰ ਹੂੰ
ਮੈਂ ਭੱਜਦਾ ਭੱਜਦਾ ਜਦੋਂ ਇੱਥੇ ਇੱਧਰ ਪਹੁੰਚਿਆ, ਉਹ ਆਪਾਂ ਦਾਣਾ ਮੰਡੀ ਕੋਲ ਪਹੁੰਚਿਆ, ਉਧਰੋਂ ਵੀ ਮੋਟਰਸਾਈਕਲ ਆਉਂਦੇ, ਮੈਂ ਦਾਣਾ ਮੰਡੀ ਅੰਦਰ ਕੀਤਾ ਮੋਟਰਸਾਈਕਲ, ਉਹ ਸਾਰੇ ਤੀਹ ਪੈਂਤੀ ਬੰਦੇ ਸੀਗੇ ਗੱਡੀ ਗੁੱਡੀ ਦੇ ਵਿੱਚ ਆਏ, ਉਹ ਫਿਰ ਉਹਨਾਂ ਨੇ ਕੁੱਟਣ ਲੱਗ ਪਏ।
ਹੂੰ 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 ਕਿੰਨੇ ਜਣੇ ਸੀ ਉਹ?
ਉਹ ਸੀਗੇ ਤੀਹ ਪੈਂਤੀ ਬੰਦੇ।
ਤੇ ਤਾਂ ਕੀ ਨਾਮ ਤੁਹਾਡਾ?
ਹਰਸ਼ ਭਾਈ।
ਕਿੰਨਵੀਂ ਚ ਪੜ੍ਹਦੇ ਹੋ ਤੁਸੀਂ?
ਨੌਵੀਂ 'ਚ।
ਨੌਵੀਂ ਕਲਾਸ ਚ ਪੜ੍ਹਦੇ ਹੋ?
ਹਾਂਜੀ ਹਾਂਜੀ।
ਕਿੰਨੀ ਉਮਰ ਤੁਹਾਡੀ?
ਮੇਰੇ ਭਾਜੀ ਪੰਦਰਵਾਂ ਸਾਲ ਲੱਗਾ।
ਪੰਦਰਵਾਂ ਸਾਲ ਹੈ।
ਉਹ
ਤੇ ਅ, ਤੁਹਾਡੇ ਪ੍ਰਿੰਸੀਪਲ ਨੂੰ ਪਤਾ ਵੀ ਲੜਾਈ ਝਗੜਾ ਹੋ ਰਿਹਾ ਮਗਰ ਸਕੂਲ ਦੇ?
ਨਹੀਂ ਭਾਜੀ।
ਪ੍ਰਭਾ ਸਕੂਲ ਨੂੰ ਜਾਣਕਾਰੀ ਆ?
ਨਹੀਂ।
ਤੇ ਘਰਦਿਆਂ ਨੂੰ ਜਾਣਕਾਰੀ ਆ, ਤੁਹਾਡੇ ਪਰਿਵਾਰ ਨੂੰ?
ਹਾਂਜੀ।
ਪਰਿਵਾਰ ਨੂੰ ਤੁਸੀਂ ਦੱਸਿਆ ਵੀ ਲੜਾਈ ਝਗੜਾ ਮੇਰਾ ਮੈਨੂੰ ਘੇਰ ਰਿਹਾ ਰਸਤੇ 'ਚ?
ਰਸਤੇ 'ਚ ਸੱਜ ਕੇ ਰਹਿਣਾ, ਸਕੂਲੇ ਧੱਕੇ ਧੁੱਕੇ ਦਿੰਦੇ ਤੇ ਮੈਂ ਮਾੜੀ ਮੋਟੀ ਗੱਲ ਜਿੱਦਾਂ ਕਹਿਣ ਲੱਗ ਪੈਂਦੇ, ਕੀ ਹੋਇਆ ਤੈਨੂੰ?
ਹਾਂਜੀ। ਹਾਂ।
ਉਹ ਮੁੰਡਾ ਪਤਲਾ ਨਾ, ਤੇ ਉਹਨੇ ਮੈਨੂੰ ਉਸ ਦਿਨ ਧੱਕਾ ਦਿੱਤਾ।
ਹੂੰ। ਕੀ ਮਾਰਿਆ ਤੁਹਾਡੇ ਅੱਜ?
ਅੱਜ ਤਾਂ ਭਾਈ ਬਹੁਤ ਕੁਝ ਸੀਗਾ ਉਹਨਾਂ ਕੋਲ, ਬਹੁਤ ਜ਼ਿਆਦਾ ਸਮਾਨ ਸੀ, ਡੰਡੇ ਸੀਗੇ, ਬਹੁਤ ਕੁਝ ਸੀ, ਤੀਹ ਪੈਂਤੀ ਕੱਲਾ ਕੱਲਾ ਹੀ ਮਾਰ ਦੇਵੇ, ਨਾਲ ਵੀਡੀਓ ਬਣਾ ਕੇ ਲੈ ਗਏ।
ਠੀਕ ਹੈ। ਤੁਹਾਡੀ ਵੀਡੀਓ ਬਣਾ ਕੇ ਕੁੱਟ ਕੇ ਹਨਾ?
ਹਾਂਜੀ ਹਾਂਜੀ।
ਠੀਕ ਹੈ। ਕੀ ਕਰਦੇ, ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਤੋਂ?
ਬਸ ਇਨਸਾਫ ਮਿਲੇ ਜੀ।
ਠੀਕ ਹੈ, ਓਕੇ।
ਹਾਂਜੀ, ਇੱਕ ਪੇਸ਼ੈਂਟ ਆਇਆ ਸਾਡੇ ਕੋਲ ਹਰਸ਼ ਹਰਸ਼ ਚੌਧਰੀ ਨਾਮ ਦਾ ਅਤੇ ਚੌਦਾਂ ਸਾਲ ਦਾ ਲੜਕਾ ਹੈ, ਜਿਨ੍ਹਾਂ ਦੀ ਸੈਫਾਬਾਦ ਕੋਲ ਲੜਾਈ ਹੋਈ ਹੈ।
ਠੀਕ ਹੈ ਜੀ।
ਬੱਚੇ ਸਰੀਰ 'ਤੇ ਕਾਫੀ ਸੱਟਾਂ ਨੇ ਵੱਖ ਵੱਖ ਜਗ੍ਹਾ ਉੱਤੇ।
ਹਾਂ ਹਾਂ ਠੀਕ ਹੈ ਜੀ।
ਬਾਕੀ ਅੰਦ ਹਜੇ ਆਪਣੇ ਇਲਾਜ ਅਧੀਨ ਹੈਗਾ ਅਤੇ ਉਹਦੇ ਕਰਾਵਾਂਗੇ ਇਨਵੈਸਟੀਗੇਸ਼ਨ ਵਗੈਰਾ ਸਾਰੀਆਂ।
ਕੀ ਕਿੱਦਾਂ ਦੇ ਹਾਲਾਤ ਆ, ਰੈਫਰ ਤਾਂ ਨਹੀਂ ਕਰਨੇ ਵਾਲਾ?
ਨਹੀਂ, ਰੈਫਰ ਨਹੀਂ, ਬਾਕੀ ਇੱਥੇ ਐਕਸਰੇ ਵਗੈਰਾ ਕੀਤੇ ਜਾਣਗੇ ਸਾਰੇ।
Okay okay okay.
ਮੁੰਡੇ ਦਾ ਨਾਂ ਹਰਸ਼ ਹੈ, ਇਹ ਹੈਗਾ ਅਹ, ਜੀ ਪੈਪਸੀ ਦੇ ਲਾਗੇ।
ਹਾਂਜੀ।
ਪੈਪਸੀ ਦੇ ਲਾਗੇ ਰਹਿੰਦਾ ਹੈ ਤੇ ਇਹਦੇ ਮੁੰਡਿਆਂ ਨਾਲ ਲੜਾਈ ਹੋਈ ਹੈ।
ਹਾਂ।
ਇਸ ਸੰਬੰਧੀ ਮੈਂ ਜਿਹੜੀ ਹੈ ਇਹਦੇ ਜੋ ਵੀ ਬਿਆਨ ਲਿਖਾਊਗਾ, ਉਹਦੇ ਆਧਾਰ ਤੇ ਕਾਰਵਾਈ ਕਰਾਂਗੇ।
ਅੱਛਾ, ਕੀ ਲੱਗਦਾ ਮੁੰਡੇ ਨੇ ਕੀ ਦੱਸਿਆ?
ਮੁੰਡੇ ਨੇ ਦੱਸਿਆ ਵੀ ਸਾਡੀ ਜੇ ਸਕੂਲ ਦੇ ਵਿੱਚ ਅ, ਪਹਿਲਾਂ ਮਾੜੀ ਮੋਟੀ ਤਕਰਾਰਬਾਜ਼ੀ ਹੈਗੀ ਸੀ।
ਹਾਂ।
ਇਸ ਸੰਬੰਧੀ ਜਿਹੜਾ ਅੱਜ ਫਿਰ ਮੈਨੂੰ ਆ ਕੇ ਇਹਨਾਂ ਨੇ ਦੂਜਾ ਕੀਤਾ।
ਕਿੰਨਵੀਂ 'ਚ ਪੜ੍ਹਦਾ ਮੁੰਡਾ ਇਹ?
ਮੁੰਡਾ ਅ, ਸੱਤਵੀਂ ਕਲਾਸ 'ਚ ਪੜ੍ਹਦਾ।
ਸੱਤਵੀਂ 'ਚ। ਕਿਹੜੇ ਸਕੂਲ?
ਡੀਏਵੀ ਸਕੂਲ 'ਚ।
ਓਕੇ ਓਕੇ, ਕੀ ਕਾਰਵਾਈ ਆ?
ਕਾਰਵਾਈ ਕਰਾਂਗੇ ਬਾਅਦ 'ਚ, ਜਦ ਬਿਆਨਾਂ ਦੇ ਆਧਾਰ ਤੇ ਕਾਰਵਾਈ ਹੋਊ।
ਠੀਕ ਹੈ।